ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ ਦੇ ਵਿੱਚ ਉਹੀ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ, Harjinder Walia YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਪਿਆਰੇ ਦਰਸ਼ਕੋ, ਅੱਜ ਦੀ ਜਿਹੜੀ ਵੀਡੀਓ ਹੈ ਇਹ ਮੈਂ ਬਣਾ ਰਿਹਾ ਕਿ ਦੇਖੋ ਕਮਾਲ ਹੈ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਕੋਈ ਵੀ ਸਿਆਸੀ ਪਾਰਟੀ ਹੋਵੇ, ਸਾਰੇ ਹੀ ਜਿਹੜੇ ਆਪਣੇ ਖਾਸ ਬੰਦਿਆਂ ਨੂੰ ਲੱਭ ਕੇ ਉਹ ਚੋਣ 'ਚ ਉਤਾਰ ਰਹੇ ਨੇ। ਮੈਂ ਪੰਜਾਬ ਦੀ ਗੱਲ ਕਰ ਰਿਹਾ। ਹੁਣ ਦੇਖੋ, ਪੰਜਾਬ 'ਚ ਪੁਰਾਣੇ ਬੰਦਿਆਂ ਦੀ ਫੌਜ ਹੈ ਜਿਹੜੀ ਹੁਣ ਤੱਕ ਹਾਲੇ ਸਾਰੇ ਉਮੀਦਵਾਰ ਨਹੀਂ ਉਤਾਰੇ ਸਾਰੀਆਂ ਪਾਰਟੀਆਂ ਨੇ। ਸਿਰਫ ਆਮ ਆਦਮੀ ਪਾਰਟੀ ਹੈ ਜਿਹਨੇ 13 ਦੇ 13 ਜਿਹੜੇ ਉਮੀਦਵਾਰ ਉਹ ਮੈਦਾਨ 'ਚ ਐਲਾਨ ਕਰਤਾ ਉਹਨਾਂ ਦਾ, ਬਾਕੀ ਪਾਰਟੀਆਂ 'ਚ। ਲੇਕਿਨ ਇਹਦੇ 'ਚ ਤੁਸੀਂ ਦੇਖੋ, ਪੰਜ ਤਾਂ ਮੰਤਰੀ ਨੇ, ਪੰਜ ਮੰਤਰੀ ਨੇ, ਪੰਜ ਜਿਹੜੇ ਵਿਧਾਇਕ ਨੇ ਜਾਂ ਐਮਐਲਏ ਨੇ ਕਹਿ ਲਓ, ਤੇ 11 ਸਾਬਕਾ ਐਮਐਲਏ ਨੇ, ਇੱਕ ਸਾਬਕਾ ਮੁੱਖ ਮੰਤਰੀ ਵੀ ਹੈ। ਇਹ ਇਸ ਤਰ੍ਹਾਂ ਦੇਖੋ, ਆਮ ਆਦਮੀ ਕਿੱਥੇ ਹੈ ਇਹਦੇ 'ਚ? ਕੋਈ ਨਵਾਂ ਬੰਦਾ ਕਿੱਥੇ ਹੈ? ਕੋਈ ਨਾਂ ਗਿਣਾ ਦਿਓ ਵੀ ਇਹ ਨਵਾਂ ਬੰਦਾ ਹੈ ਜਿਹਨੂੰ ਇਸ ਪਾਰਟੀ ਨੇ ਟਿਕਟ ਦਿੱਤੀ ਹੈ। ਮੰਤਰੀ ਤਾਂ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਖੜ੍ਹੇ ਕੀਤੇ, ਕੁਲਦੀਪ ਸਿੰਘ ਧਾਲੀਵਾਲ, ਲਾਲ ਸਿੰਘ ਭੁੱਲਰ, ਗੁਰਮੀਤ ਸਿੰਘ ਖੁੱਡੀਆਂ, ਡਾਕਟਰ ਬਲਵੀਰ ਸਿੰਘ, ਗੁਰਮੀਤ ਸਿੰਘ ਮੀਤ ਹੇਅਰ, ਇਹ ਖੜ੍ਹੇ ਕੀਤੇ। ਤੇ ਫਿਰ ਜਿਹੜੇ ਐਮਐਲਏ ਵੀ ਉਹਨਾਂ ਨੇ, ਜਿਵੇਂ ਸ਼ੈਰੀ ਕਲਸੀ ਗੁਰਦਾਸਪੁਰ ਤੋਂ, ਅਸ਼ੋਕ ਪਰਾਸ਼ਰ, ਜਗਦੀਪ ਸਿੰਘ ਕਾਕਾ ਬਰਾੜ, ਰਾਜਕੁਮਾਰ ਚੱਬੇਵਾਲ ਕਾਂਗਰਸ ਤੋਂ ਹੈ ਭਾਵੇਂ, ਪਰ ਹੈ ਤਾਂ ਹੁਣ ਆਮ ਆਦਮੀ ਚ ਆ ਗਿਆ। ਸੁਖਪਾਲ ਸਿੰਘ ਖਹਿਰਾ, ਇਹ ਕਾਂਗਰਸ ਨੇ ਖੜ੍ਹਾ ਕੀਤਾ। ਚਾਹੇ ਕਾਂਗਰਸ ਹੈ ਚਾਹੇ ਆਪ ਹੈ, ਇਹਨਾਂ ਨੇ ਕੀਤਾ ਸਾਹਮਣੇ। ਬਾਕੀ ਜਾਂ ਜੇ ਇਹਨਾਂ ਚੋਂ ਨਹੀਂ ਮਿਲੇ ਤਾਂ ਸਾਬਕਾ ਐਮਐਲਏ ਮਨਜੀਤ ਸਿੰਘ ਮੰਨਾ, ਇਹ ਵੀ ਜਿਹੜਾ ਹੈ ਅਕਾਲੀ ਦਲ ਦੇ ਐਮਐਲਏ ਰਹੇ ਨੇ। ਗੁਰਮੀਤ ਸਿੰਘ ਜੀਪੀ ਕਾਂਗਰਸ ਦਾ ਐਮਐਲਏ ਰਿਹਾ, ਇਕਬਾਲ ਸਿੰਘ ਝੁੰਦਾ ਅਕਾਲੀ ਐਮਐਲਏ, ਅਨਿਲ ਜੋਸ਼ੀ ਬੀਜੇਪੀ ਦਾ, ਡਾਕਟਰ ਦਲਜੀਤ ਸਿੰਘ ਚੀਮਾ ਤਾਂ ਮੰਤਰੀ ਰਹੇ, ਬਿਕਰਮਜੀਤ ਸਿੰਘ ਖਾਲਸਾ ਐਮਐਲਏ ਰਹੇ, ਰਾਜਵਿੰਦਰ ਸਿੰਘ ਰੰਧਾਵਾ ਇਹ ਵੀ ਜਿਹੜਾ ਐਮਐਲਏ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ, ਤੋਂ ਐਨਕੇ ਸ਼ਰਮਾ ਇਹ ਵੀ ਐਮਐਲਏ ਰਹੇ, ਜੀਤਮਹਿੰਦਰ ਸਿੰਘ ਸਿੱਧੂ ਇਹ ਵੀ ਐਮਐਲਏ ਦਾ ਕਾਂਗਰਸ ਅਕਾਲੀ ਦੋਨਾਂ 'ਚ ਹੀ, ਦਿਨੇਸ਼ ਸਿੰਘ ਬੱਬੂ ਇਹ ਬੀਜੇਪੀ, ਪਵਨ ਕੁਮਾਰ ਟੀਨੂ ਅਕਾਲੀ। ਇਹ ਸਾਰੇ ਮਤਲਬ ਇਹ ਮੈਂ ਤੁਹਾਨੂੰ ਐਗਜ਼ਾਮਪਲ ਤਾਂ ਦਿੱਤੀ ਹੈ ਕਿ ਇੱਥੇ ਕੋਈ ਵੀ ਆਮ ਬੰਦਾ ਸੋਚ ਨਹੀਂ ਸਕਦਾ ਇਲੈਕਸ਼ਨ ਲੜਨ ਨੂੰ। ਸਭ ਜਿਹੜੇ ਨੇ ਉਹ ਖਾਸ ਦਿੱਗਜ ਉਹ ਬੰਦੇ ਜਿਨ੍ਹਾਂ ਕੋਲ ਚਾਰ ਪੈਸੇ ਨੇ, ਜਿਨ੍ਹਾਂ ਦਾ ਨਾਂ ਹੈ। ਇਹਦਾ ਮਤਲਬ ਇਹ ਹੈ ਕਿ ਆਮ ਬੰਦਾ ਦਰੀਆਂ ਵਿਛਾਵੇ, ਤੇ ਇਹ ਜਿਹੜਾ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਕੋਈ ਪਾਰਟੀ ਜਿੰਨਾ ਮਰਜ਼ੀ ਦਾਅਵਾ ਕਰੇ, ਉਹ ਇਸ ਤਰ੍ਹਾਂ ਦੇ ਬੰਦੇ ਇਹ। ਹਾਂ, ਇੱਕ ਗੱਲ ਜ਼ਰੂਰ ਹੈ, ਭਾਰਤੀ ਜਨਤਾ ਪਾਰਟੀ ਨੇ ਇਹ ਜ਼ਰੂਰ ਕੀਤਾ ਕਿ ਉਸਨੇ ਬਿਊਰੋਕਰੇਟਸ ਜਿਹੜੇ ਨੇ ਉਹ ਲਿਆਂਦੇ ਨੇ, ਚਾਹੇ ਤਰਨਜੀਤ ਸਿੰਘ ਸੰਧੂ ਹੋਵੇ, ਚਾਹੇ ਪਰਮਪਾਲ ਕੌਰ ਸਿੱਧੂ ਹੋਵੇ। ਲੇਕਿਨ ਉਹ ਵੀ ਤਾਂ ਇੱਕ ਕਿਸਮ ਦਾ ਜਦੋਂ ਤੁਸੀਂ ਆਈਏਐਸ ਕਰਦੇ ਹੋ ਤੇ ਉਹ ਵੀ ਜਿਹੜਾ ਆਪਣੇ ਆਪ ਦੇ ਵਿੱਚ ਅਹਿਮ ਹੁੰਦਾ। ਹੁਣ ਡਾਕਟਰ ਅਮਰ ਸਿੰਘ ਹੈ, ਚੀਫ ਸੈਕਟਰੀ ਹੈ, ਉਹਨੂੰ ਟਿਕਟ ਕਾਂਗਰਸ ਨੇ ਦਿੱਤੀ ਹੈ, ਤੋ ਇਹ ਪਹਿਲਾਂ ਵੀ ਦਿੱਤੀ ਸੀ। ਇਸ ਤਰ੍ਹਾਂ ਇਹ ਆਉਂਦਾ ਰਿਹਾ, ਲੇਕਿਨ ਆਮ ਬੰਦੇ ਲਈ ਇਹ ਸਿਆਸਤ ਦੇ ਵਿੱਚ ਜਿਹੜਾ ਹੈ ਕਾਫੀ ਮੁਸ਼ਕਲ ਹੋਏਗਾ ਇਹ, ਜੇ ਉਹਨਾਂ ਨੇ ਕਦੇ ਸਿਆਸੀ ਪਾਰੀ ਖੇਡਣੀ ਹੋਵੇ। ਇੱਕ ਤਾਂ ਸਭ ਤੋਂ ਵੱਡਾ ਮਹਿੰਗਾ ਹੀ ਇੰਨਾ ਹੋ ਗਿਆ ਤੇ ਤੁਸੀਂ ਖੇਡ ਹੀ ਨਹੀਂ ਸਕਦੇ ਇਹ ਗੇਮ। ਖੈਰ, ਮੈਂ ਜਿਹੜੀ ਦੂਜੀ ਗੱਲ ਕਰਨੀ ਹੈ ਕਿ ਇਹਨਾਂ ਦਿਨਾਂ 'ਚ ਇਹ ਜਿਹੜੇ ਬੰਦੇ ਖਾਸ ਖੜੇ ਕਰਤੇ, ਉਹਨਾਂ 'ਚ ਵੱਡੀ ਗੱਲ ਹੈ ਕਿ ਦਲ ਬਦਲੀਆਂ ਨੇ। ਤੁਸੀਂ ਲਾਓ ਨਾ ਹਿਸਾਬ ਕਿੰਨੇ ਬੰਦੇ ਜਿਹੜੇ ਨੇ ਇੱਕ ਦੂਜੇ ਦੇ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਨੇ ਤਾਂ ਚੁੱਕ ਚੁੱਕ ਕੇ ਵਧੀਆ ਬੰਦੇ ਲੈ ਗਏ। ਰਵਨੀਤ ਬਿੱਟੂ ਤੁਹਾਡੇ ਸਾਹਮਣੇ ਲੈ ਗਿਆ ਕਿ ਲਾਓ, ਸੁਸ਼ੀਲ ਰਿੰਕੂ ਦੇਖਦੇ ਰਹਿ ਗਏ, ਉਹ ਗਿਆ, ਉਹ ਗਿਆ। ਤੋ ਜਿਹੜਾ ਆ ਹੁਣ ਆਪਾਂ ਦੇਖਿਆ ਨਹੀਂ, ਪਰਮਪਾਲ ਸਿੱਧੂ, ਉਹ ਦੇਖਦੇ ਰਹਿ ਗਏ ਸੁਖਬੀਰ ਸਿੰਘ ਬਾਦਲ ਵੀ ਇਹ ਕੀ ਹੋ ਗਿਆ। ਸੋ ਇੱਕ ਤਾਂ ਦਲ ਬਦਲੀਆਂ ਵਾਲੇ ਬਹੁਤ ਨੇ। ਮੈਂ ਤਾਂ ਇਹ ਕਹਿ ਰਿਹਾ ਕਿ ਤੁਸੀਂ ਵੋਟ ਪਾਉਣੀ ਹੈ, ਤੁਹਾਨੂੰ ਯਾਦ ਹੋਵੇ ਕਿਹੜਾ ਦਲ ਬਦਲੀ ਕਰਕੇ ਆਇਆ, ਕੀ ਕੀ ਕਰਕੇ ਆਇਆ। ਪਰਮਪਾਲ ਕੌਰ ਸਿੱਧੂ ਨੂੰ ਆਉਣ ਸਾਰ ਹੀ ਅਕਾਲੀ ਦਲ ਤੇ ਹਮਲਾ ਕਰਤਾ, ਕਹਿੰਦੇ ਜੀ ਇਹ ਮੈਂ ਆਪਦੀ ਮਿਹਨਤ ਨਾਲ ਜਿਹੜੇ ਹੈ ਬਣੀ ਹੈ ਤੇ ਮੈਰਿਟ ਤੇ ਆਈਏਐਸ ਬਣੀ ਸੀ, ਨਾ ਕਿ ਅਕਾਲੀ ਦਲ ਦੇ। ਉਹ ਭਾਈ ਬੀਬਾ, ਸਭ ਨੂੰ ਪਤਾ ਹੈ ਕੌਣ ਮੈਰਿਟ ਤੇ ਬਣਦਾ ਹੈ, ਕਿਵੇਂ ਬਣਦਾ ਹੈ, ਕਿੰਨੇ ਸੈਂਕੜੇ ਜਿਹੜੇ ਬੀਡੀਪੀਓ ਇੱਥੇ ਬਣੇ ਨੇ, ਬੀਡੀਓ, ਡੀਡੀਪੀਓ, ਕਿੰਨੇ ਕੁ ਆਈਏਐਸ ਬਣ ਗਏ। ਐਵੇਂ ਨਹੀਂ ਇਸ ਤਰ੍ਹਾਂ ਦੀ ਗੱਲ ਜਦੋਂ ਅਹਿਸਾਨਮੰਦ ਹੋਣਾ ਚਾਹੀਦਾ ਵੈਸੇ ਇਸ ਤਰ੍ਹਾਂ ਦੀ। ਆਉਣ ਸਾਰ ਉਹਨਾਂ ਨੇ ਕੱਲ ਜਦੋਂ ਇਹ ਗੱਲ ਸ਼ੁਰੂ ਕੀਤੀ, ਦੂਜੀ ਗੱਲ ਤਾਂ ਕੀਤੀ ਮਲੂਕਾ ਸਾਹਿਬ ਤੁਸੀਂ ਵੀ ਆ ਜਾਓ। ਖੈਰ, ਮੈਂ ਇੱਕ ਗੱਲ ਹੋਰ ਨਵੀਂ ਦੇਖੀ, ਉਹ ਇਹ ਦੇਖੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਨੁਸ਼ਾਸਨ ਕਾਫੀ ਹੁੰਦਾ ਸੀ, ਲੇਕਿਨ ਹੁਣ ਉਹ ਵੀ ਬਾਕੀ ਪਾਰਟੀਆਂ ਵਾਂਗ ਹੀ ਬਣਦੇ ਜਾ ਰਹੇ ਨੇ ਅਨੁਸ਼ਾਸਨ ਦੇ ਲੈਵਲ ਤੇ। ਅਨੁਸ਼ਾਸਨ ਤਾਂ ਇਹ ਹੈ ਕਿ ਚਲੋ ਰਾਜਸਥਾਨ ਦਾ ਮੁੱਖ ਮੰਤਰੀ ਬਦਲ ਦਿਓ, ਮੱਧ ਪ੍ਰਦੇਸ਼ ਦਾ ਸ਼ਿਵ ਚੌਹਾਨ ਬਦਲ ਦਿਓ, ਸਭ ਆਰਾਮ ਨਾਲ ਬੰਦੇ ਚੁੱਪ ਕਰਕੇ ਬੈਠ ਜਾਂਦੇ ਸੀ। ਕਾਂਗਰਸ ਨੇ ਇੱਕ ਬਦਲਿਆ ਸੀ ਕੈਪਟਨ ਅਮਰਿੰਦਰ ਸਿੰਘ, ਉਹ ਜਾ ਕੇ ਬੈਠ ਗਿਆ ਗੋਦੀ ਮੋਦੀ ਸਾਹਿਬ ਦੀ ਚ। ਤੋ ਇੱਥੇ ਨਹੀਂ ਇਹ ਕੰਮ ਚੱਲਦਾ ਸੀ, ਲੇਕਿਨ ਅੱਜ ਉਦੋਂ ਦੇਖਣ ਨੂੰ ਮਿਲਿਆ ਜਦੋਂ ਵਿਜੇ ਸਾਂਪਲਾ ਨੇ ਮੋਦੀ ਪਰਿਵਾਰ ਹੀ ਛੱਡਤਾ।
ਆਪਦੇ ਜਿਹੜਾ ਫੇਸਬੁੱਕ ਅਕਾਊਂਟ ਤੇ ਬਾਕੀ ਸੋਸ਼ਲ ਮੀਡੀਆ ਦੇ ਅਕਾਊਂਟ 'ਚ ਮੋਦੀ ਪਰਿਵਾਰ ਕੱਟਤਾ ਗੁੱਸੇ 'ਚ ਆ ਕੇ ਕਿ ਮੈਨੂੰ ਹੁਸ਼ਿਆਰਪੁਰ ਤੋਂ ਟਿਕਟ ਨਹੀਂ ਮਿਲੀ, ਮੈਂ ਨਹੀਂ ਤੁਹਾਡੇ ਪਰਿਵਾਰ ਦਾ ਮੈਂਬਰ, ਇਹ ਕੱਟਤਾ। ਤੇ ਕਿਉਂਕਿ ਉਹ ਪਹਿਲਾਂ ਹੁਸ਼ਿਆਰਪੁਰ ਤੋਂ ਦਾਅਵੇਦਾਰੀ ਸੋਮ ਪ੍ਰਕਾਸ਼ ਨੂੰ ਦਿੱਤਾ, ਹੁਣ ਉਹਦੀ ਬੀਬੀ ਨੂੰ ਦਿੱਤਾ। ਉਹ ਬੜਾ ਉਹਦਾ ਫਿਰ ਲਿਖਿਆ ਵੀ ਹੈ, ਕਹਿੰਦੇ ਇੱਕ ਰਸਤਾ ਬੰਦ ਹੁੰਦਾ ਨਾ, ਰੱਬ ਕਈ ਹੋਰ ਰਸਤੇ ਖੋਲ੍ਹ ਦਿੰਦਾ ਹੈ, ਕੋਈ ਗੱਲ ਨਹੀਂ, ਮੇਰੇ ਲਈ ਵੀ ਕੋਈ ਉਹਨਾਂ ਨੇ ਤੈਅ ਕੀਤਾ ਹੋਊਗਾ। ਇਸ਼ਾਰੇ ਤਾਂ ਬੜੇ ਤਿੱਖੇ ਨੇ। ਤੇ ਉਹਨਾਂ ਨੇ ਇੱਕ ਸ਼ੇਰ ਵੀ ਲਿਖਿਆ ਫਿਰ ਉਸ ਤੋਂ ਬਾਅਦ, हमने तो अपना खून पसीना बहा दिया, अब वारसें लिखेंगी मुकद्दर ज़मीं का। ਦੇਖੋ ਜੀ, ਆਪ ਹੀ ਕਹਿੰਦੇ ਨੇ ਵੀ ਪਤਾ ਨਹੀਂ ਕਿਹੜਾ ਰਸਤਾ ਤੈਅ ਕੀਤਾ। ਹੋ ਸਕਦਾ ਹੈ ਰਸਤਾ ਸ਼੍ਰੋਮਣੀ ਅਕਾਲੀ ਵੱਲ ਨੂੰ ਜਾਂਦਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਘਰ ਵੱਲ ਨੂੰ ਜਾਂਦਾ ਹੋਵੇ, ਕੋਈ ਪਤਾ ਨਹੀਂ। ਚੰਡੀਗੜ੍ਹ ਦੇ ਵਿੱਚ ਕੱਲ੍ਹ ਮਨਾਉਣ ਗਏ ਸੀ ਹੋਟਲ ਦੇ ਵਿੱਚ, ਮੰਨੇ ਨੇ ਨਹੀਂ ਮੰਨੇ, ਤੇਵਰ ਨਹੀਂ ਲੱਗਦੇ ਸੀ ਮੰਨਣ ਵਾਲੇ। ਇਸ ਤਰ੍ਹਾਂ ਦੀ ਗੱਲ, ਇੱਕ ਦੂਜੇ ਨੂੰ ਮਨਾਉਂਦੇ ਫਿਰਦੇ ਨੇ। ਕਾਂਗਰਸ ਵਾਲੇ ਵੀ, ਰਾਜਾ ਵੜਿੰਗ ਵੀ ਥਾਂ ਥਾਂ ਮਨਾਉਂਦੇ ਫਿਰਦੇ ਨੇ। ਪਹਿਲਾਂ ਦਲਵੀਰ ਗੋਲਡੀ ਨੂੰ, ਫਿਰ ਹਰਦਿਆਲ ਕੰਬੋਜ ਨੂੰ। ਹਰਦਿਆਲ ਕੰਬੋਜ ਕਹਿੰਦੇ ਵੀ ਇਹ ਨਹੀਂ ਗੱਲ, ਦੇਖੋ ਅਸੀਂ ਕਹਿੰਦੇ ਸਾਡੇ ਤੇ ਕੇਸ ਹੋਈ ਜਾਣ, ਟਿਕਟ ਦੇ ਤਾਂ ਤੁਸੀਂ ਡਾਕਟਰ ਧਰਮਵੀਰ ਗਾਂਧੀ ਨੂੰ, ਇਹ ਕਿਵੇਂ ਸਹੀ ਹੈ? ਮਤਲਬ ਕਾਂਗਰਸ 'ਚ ਵੀ ਬਗਾਵਤ, ਕਾਂਗਰਸ ਤਾਂ ਪਹਿਲਾਂ ਤੋਂ ਬਹੁਤ ਵਾਰ ਹੁੰਦਾ ਹੈ ਵੀ ਟਿਕਟ ਦਿੰਦੇ ਹੋ ਕਿ ਨਹੀਂ, ਲੇਕਿਨ ਭਾਰਤੀ ਜਨਤਾ ਪਾਰਟੀ 'ਚ ਇਸ ਤਰ੍ਹਾਂ ਦੀਆਂ ਗੱਲਾਂ ਉੱਠਣ ਲੱਗੀਆਂ ਨੇ। ਦੇਖੋ ਇੱਕ ਇਹ, ਇੱਕ ਉਸ ਤੋਂ ਪਹਿਲਾਂ ਸਲਾਰੀਆ, ਹੋਰ ਕਈ ਬੰਦੇ, ਕਵਿਤਾ ਖੰਨਾ, ਇਸ ਵਾਰ ਇਹ ਵੀ ਦੇਖਣ ਨੂੰ ਮਿਲਿਆ, ਇਹ ਨਵਾਂ ਟ੍ਰੈਂਡ ਹੈ। ਵੈਸੇ ਤਾਂ ਜਦੋਂ ਦੇ ਸੁਨੀਲ ਜਾਖੜ ਪ੍ਰਧਾਨ ਬਣੇ ਨੇ, ਅਸ਼ਵਨੀ ਸ਼ਰਮਾ ਜੀ ਕਿਹੜਾ ਠੀਕ ਨੇ, ਉਹਨਾਂ ਦੇ ਵੀ ਅੰਦਰ ਅੰਦਰ ਜਿਹੜਾ ਕਿਤੇ ਨਾ ਕਿਤੇ ਰੜਕ ਪਈ ਹੈ। ਖੈਰ ਇਹ ਵੀ ਹੋ ਰਿਹਾ। ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਉਹ ਕਿਹੜਾ ਸਹੀ ਹੈ? ਸ਼੍ਰੋਮਣੀ ਅਕਾਲੀ ਦਲ ਦੇ ਦੇਖੋ ਪ੍ਰਧਾਨ ਸਾਹਿਬ ਨੇ, ਸਮਝ ਨਹੀਂ ਆਈ ਬਾਦਲ ਸਾਹਿਬ ਦੀ ਕਿ ਉਹਨਾਂ ਨੂੰ ਕੀ ਲੋੜ ਸੀ। ਦੇਖੋ ਇੱਕ ਗੱਲ ਤਾਂ ਹੈ ਨਾ ਕਿ ਜੇ ਉਹਨਾਂ ਨੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦੇਣੀ ਸੀ, ਕੋਈ ਐਡੀ ਗੱਲ ਨਹੀਂ, ਦੇ ਦਿੰਦੇ, ਲੇਕਿਨ ਕੌਨਫੀਡੈਂਸ ਤਾਂ ਲੈਂਦੇ, ਤਰੀਕਾ ਉਹਨਾਂ ਦਾ ਠੀਕ ਨਹੀਂ ਸੀ। ਜਾਣੀ ਸਰਪ੍ਰਸਤ ਬਣਾ ਕੇ ਇੱਕ ਕਿਸਮ ਦਾ ਧੋਖਾ ਹੈ, ਇਹ ਅਨੈਤਿਕ ਹੈ ਇਹ ਗੱਲ ਕਿ ਤੁਸੀਂ ਗੋਡੀ ਹੱਥ ਲਾਇਆ, ਆਪਦੀ ਪਾਰਟੀ ਦਾ ਸਰਪ੍ਰਸਤ ਬਣਾਇਆ, ਵਾਅਦਾ ਕੀਤਾ, ਵਾਅਦਾ ਖਿਲਾਫੀ ਕੀਤੀ ਹੈ। ਹੁਣ ਇਹ ਐਡੀ ਗੱਲ ਨਹੀਂ, ਜੇ ਕਿਤੇ ਸਰਪ੍ਰਸਤ ਨੂੰ ਕੌਨਫੀਡੈਂਸ ਲਿਆ ਜਾਂਦਾ, ਚਲੋ ਜੀ ਅਸੀਂ ਉਹਨੂੰ ਕਿਹਾ ਹੋਇਆ ਕਿਤੇ ਹੋਰ ਐਡਜਸਟ ਕਰ ਲਾਂਗੇ, ਫਰੀਦਕੋਟ ਤੋਂ ਤੁਹਾਡੇ ਕਿਸੇ ਬੰਦੇ ਨੂੰ ਕਰ ਦਿੰਦੇ ਹਾਂ, ਪਰਮਜੀਤ ਕੌਰ ਗੁਲਸ਼ਨ ਨੂੰ ਕਿਤੋਂ ਕਰ ਦਿੰਦੇ ਹਾਂ, ਇਸ ਤਰ੍ਹਾਂ ਵੀ ਗੱਲ ਹੋ ਸਕਦੀ ਸੀ। ਇੱਥੋਂ ਤਾਂ ਇਉਂ ਲੱਗਦਾ ਹੈ ਕਿ ਪਹਿਲਾਂ ਆਪਦੀ ਪਾਰਟੀ 'ਚ ਲੈ ਲਿਆ ਸੁਖਦੇਵ ਸਿੰਘ ਢੀਂਡਸਾ ਨੂੰ, ਫਿਰ ਠਬੀਲ ਮਾਰਤੀ, ਹੁਣ ਉਹ ਨਾ ਇੱਧਰ ਕੇ ਰਹੇ ਨਾ ਉੱਧਰ ਕੇ ਰਹੇ। ਤਾਂ ਦੇਖਦੇ ਹਾਂ, ਪਰ ਉਹਨਾਂ ਦਾ ਇਹ ਕਹਿਣਾ ਵੀ ਕਿਉਂਕਿ ਬਾਕੀ ਜਿਹੜੇ ਗਰੁੱਪ ਦੇ ਮੈਂਬਰ ਨੇ ਉਹ ਕਿਸ ਤਰ੍ਹਾਂ ਸਹਿ ਸਕਦੇ ਨੇ। ਉਹਨਾਂ ਨੇ ਕਿਹਾ ਵੀ ਇਹ ਫਿਰ ਜੇ ਸੁਖਦੇਵ ਸਿੰਘ ਢੀਂਡਸਾ ਨੂੰ ਨਹੀਂ ਕੁਝ ਮਿਲ ਰਿਹਾ ਤੇ ਸਾਨੂੰ ਕੀ ਮਿਲੂਗਾ? ਬੜੇ ਬੰਦੇ ਨੇ।
ਜਸਟਿਸ ਨਿਰਮਲ ਸਿੰਘ ਹੈ, ਪਰਮਜੀਤ ਕੌਰ ਗੁਲਸ਼ਨ ਹੈ, ਦੋਨੇ ਤਾਂ ਇੱਕ ਐਮਐਲਏ ਰਿਹਾ, ਇੱਕ ਐਮਪੀ ਰਿਹਾ, ਉਹ ਜਿਹੜਾ ਚੇਅਰਮੈਨ ਰਿਹਾ ਤਜਿੰਦਰਪਾਲ ਸਿੰਘ ਸੰਧੂ ਹੈ। ਬਹੁਤ ਬੰਦੇ ਨੇ ਜਿਹੜੇ ਆਸ ਲਾਈ ਬੈਠੇ ਸੀ ਕਿ ਜੀ ਚਲੋ ਹੁਣ ਅਸੀਂ ਇੱਧਰ ਚਲੇ ਗਏ, ਸਾਡਾ ਕੁਛ, ਕਿਉਂਕਿ ਸਮਝੌਤੇ 'ਚ ਤਾਂ ਇਹ ਲੱਗਦਾ ਸੀ ਕਿ ਅੱਧੀ ਦਰਜਨ ਤੋਂ ਵੱਧ ਇਹਨਾਂ ਨੂੰ ਟਿਕਟਾਂ ਵੀ ਦੇਣੀਆਂ ਨੇ, ਦੋ ਡਿਸਟ੍ਰਿਕਟਾਂ ਦੇ ਜ਼ਿਲ੍ਹਾ ਜਥੇਦਾਰੀਆਂ ਦੇਣੀਆਂ ਨੇ। ਧੋਖਾ ਜਿਹਾ ਤਾਂ ਉਹ ਵੀ ਕਹਿੰਦੇ ਨੇ ਸਾਡੇ ਨਾਲ ਹੋ ਗਿਆ। ਤਾਂ ਹੁਣ ਤੁਸੀਂ ਦੇਖ ਲਓ, ਬਹੁਤ ਕੁਝ ਨਵਾਂ ਹੈ। ਹੁਣ ਜਿਹੜੀ ਆਮ ਆਦਮੀ ਪਾਰਟੀ ਸੀ, ਇਹ ਕਹਿੰਦੀ ਸੀ ਜੀ ਅਸੀਂ 1000 ਰੁਪਈਆ ਔਰਤਾਂ ਨੂੰ ਦੇਵਾਂਗੇ, ਕਿਹਾ ਸੀ ਨਾ ਇਹਨਾਂ ਨੇ, ਤੇ ਵੋਟਾਂ ਵੀ ਲੈ ਲਈਆਂ ਸੀ। ਤੇ ਉਹ ਨਾ ਤਾਂ ਦੇਖੋ ਤੁਸੀਂ ਦਿੱਤੀ ਇਹਨਾਂ ਨੇ 1000 ਰੁਪਈਆ ਤਾਂ ਕੀ ਦੇਣਾ ਸੀ। ਹੁਣ ਤਾਂ 13 ਚੋਂ ਕੋਈ ਤਾਂ ਔਰਤਾਂ ਦੀ ਗੱਲ ਕਰਦਾ, ਕੋਈ ਟਿਕਟ ਨਹੀਂ। ਉਹਨਾਂ ਨੇ ਤਾਂ ਕਈ ਹੋਰ ਕਿਸਮ ਦੇ ਤਵਾਜ਼ਨ ਨਹੀਂ ਰੱਖੇ। ਮੈਨੂੰ ਇੱਕ ਖਾਸ ਮਿੱਤਰ ਜਿਹੜਾ ਕਿ ਇਸ ਕਿਸਮ ਦੀ ਕੈਲਕੂਲੇਸ਼ਨ ਕਰਦਾ ਰਹਿੰਦਾ ਹੈ, ਕਹਿੰਦਾ ਪੰਜਾਬ ਦੇ ਵਿੱਚ ਜਿਹੜਾ ਨਾ ਜਾਤੀਗਤ ਤਵਾਜ਼ਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਰਿਜ਼ਰਵ, ਮੈਂ ਕਿਹਾ ਇਹ ਰਿਜ਼ਰਵ ਸੀਟਾਂ ਤੇ ਤਾਂ ਹੋ ਹੀ ਰਿਹਾ, ਉਹਨਾਂ ਨੇ ਖੜਾ ਕੀਤਾ ਜਾਂ ਕਰ ਰਹੇ ਨੇ। ਉਹ ਕਹਿੰਦੇ ਨਹੀਂ, ਜਿਹੜੇ ਜਿਹੜੇ ਬੰਦਿਆਂ ਨੂੰ ਖੜਾ ਕੀਤਾ, ਚਾਹੇ ਉਹ ਕਰਮਜੀਤ ਅਨਮੋਲ ਹੈ, ਚਾਹੇ ਉਹ ਜੀਪੀ ਹੈ ਤੇ ਚਾਹੇ ਕੋਈ ਹੋਰ ਹੈ, ਜਿੱਥੇ ਜਿੱਥੇ ਵੀ ਇਹਨਾਂ ਨੇ ਖੜੇ ਕੀਤੇ ਨੇ ਉਹ ਇੱਕ ਕਾਸਟ ਦੇ ਨੇ। ਤੇ ਕਹਿੰਦੇ ਇਹਨਾਂ ਨੇ ਦੱਸੋ ਮਜ਼੍ਹਬੀ ਸਿੰਘ ਕਿੱਥੇ ਖੜਾ ਕੀਤਾ? ਇਹ ਉਹਨਾਂ ਨੇ ਕਰਤਾ। ਅੰਦਰ ਅੰਦਰ ਇਹ ਵੀ ਗੱਲ ਚੱਲਦੀ ਹੈ ਤੇ ਉਹ ਇਸ ਗੱਲੋਂ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਹੈ ਸਹੀ ਮੰਨ ਰਹੇ ਨੇ ਵੀ ਘੱਟੋ ਘੱਟ ਉਹਨਾਂ ਨੇ ਇਹ ਤਵਾਜ਼ਨ ਰੱਖਿਆ ਹੈ। ਉਹਨਾਂ ਨੇ ਹਰ ਕਿਸਮ ਦੇ ਬੰਦੇ ਨੂੰ ਖੜਾ ਕਰਤਾ, ਉਹਦੇ ਚ ਰਵਿਦਾਸੀਏ ਵੀ ਨੇ, ਉਹ ਚ ਮਜ਼੍ਹਬੀ ਸਿੰਘ ਵੀ ਨੇ। ਤੇ ਆਮ ਆਦਮੀ ਪਾਰਟੀ ਤੇ ਜਿਹੜਾ ਹੈ ਉਹਨਾਂ ਨੇ ਇਸ ਕਿਸਮ ਦਾ ਇਲਜ਼ਾਮ ਲਾਇਆ ਤੇ ਉਹ ਹੌਲੀ ਹੌਲੀ ਗੱਲ ਅੱਗੇ ਵੀ ਵੱਧ ਸਕਦੀ ਹੈ। ਤੇ 13 ਸੀਟਾਂ 'ਚ ਕੋਈ ਕਦੀ ਤਾਂ ਔਰਤ ਇਹਨਾਂ ਕੋਲ ਹੁੰਦੀ, ਕਿਸੇ ਨੂੰ ਉਹਨਾਂ ਨੇ ਖੜਾ ਨਹੀਂ ਕੀਤਾ। ਤਾਂ ਸਵਾਲ ਤਾਂ ਉੱਠਣਗੇ ਵੀ, ਲੋਕ ਦੇਖਣਗੇ ਵੀ ਦਲ ਬਦਲੀ ਕਿੰਨੇ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਤੇ ਫਿਰ ਲੱਗਣਗੇ। ਤੇ ਅਕਾਲੀ ਦਲ ਨੇ ਜਿਹੜੇ ਪ੍ਰਧਾਨ ਨੇ ਜਿਹੜਾ ਹੈ ਵਾਅਦਾ ਖਿਲਾਫੀ ਕੀਤੀ, ਇਹ ਤਾਂ ਹਮੇਸ਼ਾ ਚੱਲੂ, ਇਹ ਤਾਂ ਹਿਸਟਰੀ ਦਾ ਹਿੱਸਾ ਬਣਦੀ ਹੈ ਨਾ। ਹਾਲਾਂਕਿ ਮੈਂ ਸਮਝਦਾ ਕੋਈ ਜ਼ਿਆਦਾ ਲੋੜ ਨਹੀਂ ਸੀ, ਇਹ ਜਦੋਂ ਏਕੇ ਦੀ ਗੱਲ ਚੱਲ ਰਹੀ ਹੋਵੇ ਆਪ ਹੀ ਉਹ 'ਚ ਤਰੇੜ ਪਾ ਦੇਣੀ, ਪਤਾ ਨਹੀਂ ਕਿਹੜਾ ਸਲਾਹਕਾਰ ਸੀ ਉਹਨਾਂ ਦਾ। ਸੋ ਇਸੇ ਤਰ੍ਹਾਂ ਸਾਂਪਲਾ ਸਾਹਿਬ, ਹਾਲਾਂਕਿ ਸਾਂਪਲਾ ਸਾਹਿਬ ਨੂੰ ਐਸਸੀ ਸੈੱਲ ਦਾ ਚੇਅਰਮੈਨ ਲਾ ਕੇ, ਉਹ ਵੀ ਕੈਬਨਿਟ ਮਿਨਿਸਟਰ ਦਾ ਜਿਹੜਾ ਇੱਕ ਕਿਸਮ ਦਾ ਰੁਤਬਾ ਹੁੰਦਾ ਹੈ, ਪਰ ਬੰਦਾ ਰੱਜਦਾ ਕਿੱਥੇ ਹੈ? ਬੰਦੇ ਨੂੰ ਤਾਂ ਇਹ ਸਿਆਸਤ ਹੈ, ਸਿਆਸਤ ਦੀ ਭੁੱਖ ਬੜੀ ਮਾੜੀ ਹੁੰਦੀ ਹੈ। ਉਧਰੋਂ ਸਿਆਸਤ ਦੀ ਭੁੱਖ ਤੇ ਉਦੋਂ ਬਾਅਦ ਸੱਤਾ ਜਾਂ ਕੁਰਸੀ ਦੀ ਜਿਹੜੀ ਪਾਵਰ ਹੈ, ਨਸ਼ਾ ਨਾ, ਉਹ ਬੁਰੀ ਤਰੀਕੇ ਨਾਲ ਚੜ੍ਹਦਾ ਹੈ। ਸੋ ਪਿਆਰੇ ਦਰਸ਼ਕੋ, ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਕਰਦਾ, ਖਬਰਾਂ, ਮਾਫ ਕਰਨਾ, ਜਿਹੜਾ ਅਸੀਂ ਅੱਜ ਦਾ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ।